Please stand by.
ਹਾਂ।
ਕੀ ਹੋਇਆ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੀ ਹੋਇਆ?
ਕੁਛ ਨਹੀਂ ਹੋਇਆ। ਆਹੋ ਹੋਇਆ ਜੋ ਕੁਛ ਮੈਂ ਮੈਨੂੰ ਜੋ ਪਤਾ ਲੱਗਦਾ ਸੀ, ਆਹੋ ਹੋਇਆ, ਆਹੋ ਹੋਇਆ। ਆ ਮੈਂ ਜੋ ਮੈਨੂੰ ਨਹੀਂ ਸੀ ਜਿਹੜੀ ਗੱਲ ਦਾ ਪਤਾ, ਜਿਹੜੀ ਮੈਂ ਗੱਲ ਮੈਨੂੰ ਪਤਾ ਲੱਗਦਾ ਸੀ ਪਹਿਲਾਂ ਹੀ ਕਿਆ ਹੋਇਆ।
ਨਾ ਨਾ, ਹੌਲੀ ਬੋਲ ਮੈਂ ਨਾ।
ਨਹੀਂ, ਮੈਂ ਮੈਂ ਕਿਸੇ ਨਾਲ ਹੌਲੀ ਬੋਲਣ ਦੀ ਗੱਲ ਨਹੀਂ ਹੈ, ਮੈਨੂੰ ਕੋਈ ਗੱਲ ਨਹੀਂ ਹੈ, ਠੀਕ ਹੈ।
ਕੀ ਕਰਨਾ ਵਾ ਤੀ?
ਹੈ?
ਕੀ ਕਰਨਾ?
ਕਰਨਾ ਕੀ ਹੈ?
ਹੂੰ।
ਕਰਨਾ ਕੁਛ ਨਹੀਂ ਹੈ। ਇਹ ਦੁਨੀਆ ਦੇ ਕਹਾਣ ਹੋ ਗਏ, ਖਤਮ ਹੋ ਗਿਆ ਸਾਰਾ ਕੁਝ, ਖਤਮ ਹੋ ਗਿਆ ਸਾਰਾ ਕੁਝ, ਖਤਮ ਹੋ ਗਿਆ ਸਾਰਾ ਕੁਝ, ਖਤਮ ਹੋ ਗਿਆ।
ਹਾਂ ਹਾਂ।
ਲੱਕੀ, ਲੱਕੀ,
ਹਾਂਜੀ
ਹਰਜਿੰਦਰ, ਮੈਂ ਨਾ ਹੌਲੀ ਬੋਲੋ।
ਲੱਕੀ, ਦੇਖ ਲੈ, ਸਾਰਾ ਕੁਝ ਖਤਮ ਕਰਤਾ ਕਿ ਨਹੀਂ?
ਹਾਂਜੀ।
ਇਹਦੇ ਮਾਂ ਪਿਓ ਨੂੰ ਰਾਤੀ ਭੇਜੀ।
ਨਹੀਂ ਯਾਰ, ਖਤਮ।
ਬੱਲੇ ਬੱਲੇ।
ਨਹੀਂ ਨਹੀਂ, ਖਤਮ ਕਰਤਾ ਕਿ ਨਹੀਂ ਸਾਰਾ?
ਨਹੀਂ ਯਾਰ, ਖਤਮ।
ਆ ਮੇਰੀ ਦੁਨੀਆ ਖਤਮ ਹੋ ਗਈ ਅੱਜ, ਅੱਜ ਮੇਰੀ ਦੁਨੀਆ ਖਤਮ ਹੋ ਗਈ ਹੈ।
ਦੁਨੀਆ ਦਿਖਾਵਾਂ ਕਿੱਥੇ ਖਤਮ?
ਹਾਂ ਹਾਂ, ਦੱਸ, ਦਿਖਾ।
ਚੱਲ ਆ ਜਾ, ਦਿਖਾ।
ਲੱਕੀ, ਨਾ
ਤੁਹਾਨੂੰ ਚੱਲ ਆ, ਮੈਂ ਦਿਖਾ ਨਹੀਂ, ਮੈਂ ਦਿਖਾਉਣਾ, ਚੱਲ।
ਨਹੀਂ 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 ਨਹੀਂ, ਤੂੰ ਮੈਨੂੰ ਮਾਰਨਾ?
ਲੱਕੀ।
ਉਹ ਮਾਰਨ ਨਹੀਂ ਲੱਗਾ ਮਹਾਰਾਜ, ਮੈਂ ਦਿਖਾਉਣਾ।
ਨਹੀਂ ਨਹੀਂ ਨਹੀਂ, ਤੂੰ ਮੈਨੂੰ ਮਾਰਨਾ? ਨਹੀਂ ਨਹੀਂ, ਤੂੰ ਮਾਰ।
ਤੁਹਾਡੀ ਭਲੀ ਹੋ ਜਾਵੇ, ਤੁਹਾਡੀ ਭਲੀ ਹੋ ਜਾਵੇ।
ਮੈਂ ਤੁਹਾਨੂੰ ਦਿਖਾਉਣਾ। ਆਪਾਂ ਦੁਨੀਆ ਕਿੱਥੇ ਵਸਦੀ, ਮੈਂ ਦਿਖਾਉਣਾ।
ਆ ਮੇਰਾ ਇੱਕ ਵੀਡੀਓ ਬਣਾਉਣੇ।
ਹਾਂ, ਵੀਡੀਓ ਬਣਾ ਰਿਹਾ ਮੈਂ। ਮੈਂ ਦੱਸ ਕੇ ਆਇਆ ਸਾਰਿਆਂ ਨੂੰ ਉਧਰ, ਪਤਾ ਸਾ ਮੈਂ ਸਾਰਾ ਪਤਾ ਸਾਰਿਆਂ ਨੂੰ ਜਿੱਥੇ ਮੈਂ ਜਾ ਰਿਹਾ, ਠੀਕ ਹੈ।
ਕਿਹਨਾਂ ਕਿੰਨਾ ਨੂੰ ਦੱਸ ਕੇ ਆਇਆ?
ਹਾਂ, ਜੋ ਵੀ ਕੁਛ ਹੈ। ਕੁਮਰ, ਕੁਮਰ, ਉੱਠ ਜਰਾ। ਮੈंने ਏਦਾਂ ਕਰਨਾ ਸੀ, ਹੈ?
ਹਰਜਿੰਦਰ,
ਏਦਾਂ ਕਰਨਾ ਸੀ ਮੈਂ, ਏਦਾਂ ਕਰਨਾ ਸੀ।
ਬੱਚੇ ਨੂੰ ਦੱਸ। ਨਹੀਂ ਬਸ।